ਸਤਿ ਸ੍ਰੀ ਅਕਾਲ ਮੇਰੇ ਪਿਆਰੇ ਪਿਆਰੇ ਵਿਦਿਆਰਥੀਓ, ਤੁਹਾਡਾ ਅੱਜ ਦੀ ਜਮਾਤ ਵਿੱਚ ਸਵਾਗਤ ਹੈ। ਬੱਚਿਓ, ਤੁਸੀਂ ਹੁਣੇ-ਹੁਣੇ ਆਪਣੇ ਦਸੰਬਰ ਮਹੀਨੇ ਦੀਆਂ ਸਰਦੀਆਂ ਦੀਆਂ ਠੰਡੀਆਂ ਠੰਡੀਆਂ ਛੁੱਟੀਆਂ ਦਾ ਆਨੰਦ ਮਾਣ ਕੇ ਆਏ ਹੋ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰਿਆਂ ਨੇ ਖੂਬ ਮੌਜ ਮਸਤੀ ਕੀਤੀ ਹੋਏਗੀ ਅਤੇ ਘੁੰਮਣ ਫਿਰਨ ਵੀ ਗਏ ਹੋਵੋਗੇ। ਸੋ ਤੁਸੀਂ ਪੂਰਾ ਪੂਰਾ ਨਜ਼ਾਰਾ ਲਿਆ ਆਪਣੀਆਂ ਛੁੱਟੀਆਂ ਦਾ ਤੇ ਹੁਣ ਅਸੀਂ ਆਪਣੀ ਅਗਲੀ ਪੜ੍ਹਾਈ ਜਿਹੜੀ ਹੈ ਉਹਨੂੰ ਸ਼ੁਰੂ ਕਰਦੇ ਹਾਂ ਤੇ ਉਸ ਦੇ ਲਈ ਅਸੀਂ ਅੱਜ ਵਿਸ਼ਾ ਕਰਾਂਗੇ ਜੋ ਅਸੀਂ ਛੁੱਟੀਆਂ ਤੋਂ ਪਹਿਲਾਂ ਕੀਤਾ ਸੀ, ਔਰ ਉਹ ਵਿਸ਼ਾ ਹੈ ਤੁਹਾਡਾ ਪਾਠ ਈਦ ਦਾ ਤਿਉਹਾਰ, ਜੋ ਕਿ ਤੁਹਾਡੀ ਪੰਜਾਬੀ ਪੁਸਤਕ ਦੇ ਵਿੱਚ ਪੇਜ ਨੰਬਰ 48 ਤੇ ਹੈ। ਸੋ ਅੱਜ ਅਸੀਂ ਇਸ ਦਾ ਅਗਲਾ ਅਭਿਆਸ ਕਰਾਂਗੇ, ਠੀਕ ਹੈ ਬੱਚਿਓ? ਲੇਕਿਨ ਅਭਿਆਸ ਕਰਨ ਲਈ ਅਸੀਂ ਸਭ ਤੋਂ ਪਹਿਲਾਂ ਪਾਠ ਨੂੰ ਇੱਕ ਵਾਰੀ ਫਿਰ ਤੋਂ ਪੜ੍ਹਾਂਗੇ। ਸੋ ਇਸ ਦੇ ਲਈ ਤੁਸੀਂ ਆਪਣੀਆਂ ਪੰਜਾਬੀ ਪੁਸਤਕਾਂ ਖੋਲੋਗੇ ਪੇਜ ਨੰਬਰ 48 ਦੇ ਉੱਪਰ। ਪੇਜ 48 ਦੇ ਉੱਪਰ ਪਾਠ ਨੰਬਰ 9 ਹੈ, ਈਦ ਦਾ ਤਿਉਹਾਰ, ਠੀਕ ਹੈ? ਇਸ ਨੂੰ ਤੁਸੀਂ ਬੜੇ ਹੀ ਧਿਆਨ ਨਾਲ, ਬੜੇ ਹੀ ਚੰਗੀ ਤਰ੍ਹਾਂ ਹਰ ਇੱਕ ਲਾਈਨ ਪੜ੍ਹਨੀ ਹੈ, ਠੀਕ ਹੈ ਬੇਟਾ? ਪੂਰਾ ਪਾਠ ਪੜ੍ਹਨ ਤੋਂ ਬਾਅਦ ਅਸੀਂ ਇਸ ਦਾ ਅਭਿਆਸ ਹੱਲ ਕਰਾਂਗੇ, ਜੋ ਕਿ ਹੈ ਪੇਜ ਨੰਬਰ 51 ਦੇ ਉੱਪਰ, ਠੀਕ ਹੈ? 51 ਦੇ ਉੱਪਰ ਐਕਸਰਸਾਈਜ਼ ਨੰਬਰ 2 ਹੈ, ਹੇਠ ਲਿਖੇ ਸ਼ਬਦਾਂ ਦੀ ਵਾਕਾਂ ਵਿੱਚ ਵਰਤੋਂ ਕਰੋ। ਸੋ ਬੱਚਿਓ, ਇਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਸ਼ਬਦ ਦਿੱਤੇ ਗਏ ਹਨ। ਤੁਸੀਂ ਇਹਨਾਂ ਸ਼ਬਦਾਂ ਨੂੰ ਪੜ੍ਹਨਾ ਹੈ ਅਤੇ ਪੜ੍ਹ ਕੇ ਆਪਣੀ ਮਰਜ਼ੀ ਦੇ ਨਾਲ, ਆਪਣੇ ਹਿਸਾਬ ਨਾਲ ਇਸ ਦੇ ਵਾਕ ਬਣਾਉਣੇ ਹਨ। ਮੈਂ ਤੁਹਾਨੂੰ ਇੱਕ ਵਾਰੀ ਸ਼ਬਦ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਸ਼ਬਦ ਹਨ। ਉਦਾਹਰਣ ਵਾਸਤੇ ਪਹਿਲਾ ਸ਼ਬਦ ਜਿਹੜਾ ਹੈ ਉਹ ਹੱਲ ਕੀਤਾ ਗਿਆ ਹੈ ਤੇ ਪਹਿਲਾ ਸ਼ਬਦ ਹੈ ਤਿਉਹਾਰ। ਤਿਉਹਾਰ ਦਾ ਵਾਕ ਬਣਿਆ ਹੈ, ਈਦ ਮੁਸਲਮਾਨਾਂ ਦਾ ਤਿਉਹਾਰ ਹੈ। ਦੂਸਰਾ ਸ਼ਬਦ ਹੈ ਗਲੇ ਮਿਲਣਾ। ਗਲੇ ਮਿਲਣਾ ਦਾ ਮਤਲਬ ਤੁਹਾਨੂੰ ਪਤਾ ਹੀ ਹੈ, ਤੁਸੀਂ ਹੁਣੇ ਹੁਣੇ ਪਾਠ ਪੜ੍ਹਿਆ ਹੈ। ਸੋ ਤੁਸੀਂ ਪਾਠ ਦੇ ਅਨੁਸਾਰ ਇਸ ਦਾ ਵਾਕ ਬਣਾਉਣਾ ਹੈ। ਵਰਤ। ਵਰਤ ਦਾ ਮਤਲਬ ਹੁੰਦਾ ਹੈ ਇੱਕ ਦਿਨ ਲਈ ਕੁਝ ਵੀ ਨਾ ਖਾਣਾ ਪੀਣਾ, ਠੀਕ ਹੈ? ਜਦੋਂ ਅਸੀਂ ਇੱਕ ਦਿਨ ਲਈ ਕੁਝ ਵੀ ਨਹੀਂ ਖਾਂਦੇ ਪੀਂਦੇ, ਉਸ ਨੂੰ ਅਸੀਂ ਕਹਿੰਦੇ ਹਾਂ ਵਰਤ। ਚੰਦਰਮਾ। ਚੰਦਰਮਾ ਤੁਹਾਨੂੰ ਪਤਾ ਹੀ ਹੈ ਅਸਮਾਨ ਦੇ ਵਿੱਚ ਹੁੰਦਾ ਹੈ। ਈਦਗਾਹ। ਈਦਗਾਹ ਉਸ ਜਗ੍ਹਾ ਨੂੰ ਕਹਿੰਦੇ ਹੈ ਜਿੱਥੇ ਮੁਸਲਮਾਨ ਜਾ ਕੇ ਨਮਾਜ਼ ਪੜ੍ਹਦੇ ਹਨ, ਠੀਕ ਹੈ? ਸੇਵੀਆਂ। ਸੇਵੀਆਂ ਤੁਹਾਨੂੰ ਪਤਾ ਇੱਕ ਖਾਣ ਦੀ ਵਸਤੂ ਹੈ।
ਸੰਦੇਸ਼, ਸੰਦੇਸ਼ ਕਿਸੇ ਨੂੰ ਸੁਨੇਹਾ ਦੇਣਾ, ਮੈਸੇਜ ਦੇਣਾ। ਠੀਕ ਹੈ। ਸੋ ਇਹਨਾਂ ਸਾਰੇ ਸ਼ਬਦਾਂ ਦੇ ਵਾਕ ਤੁਸੀਂ ਆਪਣੇ ਆਪ ਆਪਣੀ ਸਮਰੱਥਾ ਅਨੁਸਾਰ ਬਣਾਓਗੇ। ਠੀਕ ਹੈ ਜੀ। ਇਸ ਤੋਂ ਅਗਲਾ ਅਭਿਆਸ ਹੈ, ਸਾਹਮਣੇ ਦਿੱਤੀ ਬਰੈਕਟ ਵਿੱਚੋਂ ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਤੁਸੀਂ ਇਹ ਜਿਹੜੇ ਸਾਹਮਣੇ ਖਾਲੀ ਥਾਵਾਂ ਦਿੱਤੀਆਂ ਗਈਆਂ ਹਨ, ਇਹਨਾਂ ਦੇ ਸਾਹਮਣੇ ਦੋ ਦੋ ਸ਼ਬਦ ਦਿੱਤੇ ਗਏ ਹਨ। ਤੁਸੀਂ ਉਹਨਾਂ ਵਿੱਚੋਂ ਕੋਈ ਇੱਕ ਸ਼ਬਦ ਚੁਣ ਕੇ ਇਸ ਵਿੱਚ ਭਰਨਾ ਹੈ। ਸੋ ਪਹਿਲਾ ਹੈ, ਈਦ ਵਾਲੇ ਦਿਨ ਲੋਕ ਡੈਸ਼ ਕੱਪੜੇ ਪਾਉਂਦੇ ਹਨ। ਇਹਦੇ ਸਾਹਮਣੇ ਦੋ ਸ਼ਬਦ ਦਿੱਤੇ ਗਏ ਹਨ, ਪੁਰਾਣੇ, ਨਵੇਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਈਦ ਇੱਕ ਤਿਉਹਾਰ ਹੈ ਅਤੇ ਤਿਉਹਾਰ ਵਾਲੇ ਦਿਨ ਲੋਕ ਨਵੇਂ ਕੱਪੜੇ ਪਾਉਂਦੇ ਹਨ। ਇਸ ਲਈ ਇੱਥੇ ਸ਼ਬਦ ਆਏਗਾ ਨਵੇਂ। ਨੰਬਰ 2 ਹੈ, ਰੋਜ਼ਿਆਂ ਦੇ ਦਿਨ ਡੈਸ਼ ਕੁਝ ਨਹੀਂ ਖਾਂਦੇ ਪੀਂਦੇ। ਸੋ ਪਾਠ ਪੜ੍ਹ ਕੇ ਤੁਹਾਨੂੰ ਪਤਾ ਲੱਗ ਗਿਆ ਕਿ ਰੋਜ਼ੇ ਰੱਖਦੇ ਨੇ ਮੁਸਲਮਾਨ, ਔਰ ਇੱਥੇ ਸ਼ਬਦ ਦਿੱਤੇ ਗਏ ਆ ਹਿੰਦੂ ਅਤੇ ਮੁਸਲਮਾਨ। ਤੁਸੀਂ ਇਹਨਾਂ ਦੋਨਾਂ ਵਿੱਚੋਂ ਮੁਸਲਮਾਨ ਸ਼ਬਦ ਇਸ ਖਾਲੀ ਥਾਂ ਤੇ ਲਿਖਣਾ ਹੈ। ਠੀਕ ਹੈ ਜੀ। ਨੰਬਰ 3 ਹੈ, ਨਮਾਜ਼ ਤੋਂ ਬਾਅਦ ਲੋਕ ਇੱਕ ਦੂਜੇ ਦੇ ਡੈਸ਼ ਮਿਲਦੇ ਹਨ, ਗਲੇ ਜਾਂ ਹੱਥੀਂ। ਇੱਥੇ ਸ਼ਬਦ ਆਏਗਾ ਗਲੇ। ਨੰਬਰ 4 ਹੈ, ਇਹ ਤਿਉਹਾਰ ਆਪਸੀ ਡੈਸ਼ ਸੰਦੇਸ਼ ਦਿੰਦਾ ਹੈ, ਪ੍ਰੇਮ ਦਾ ਜਾਂ ਲੜਾਈ ਦਾ। ਇੱਥੇ ਤੁਸੀਂ ਲਿਖੋਗੇ ਪ੍ਰੇਮ। ਇਹ ਤਿਉਹਾਰ ਆਪਸੀ ਪ੍ਰੇਮ ਦਾ ਸੰਦੇਸ਼ ਦਿੰਦਾ ਹੈ। ਅਗਲਾ ਅਭਿਆਸ ਹੈ, ਹੇਠ ਲਿਖੇ ਵਾਕਾਂ ਅੱਗੇ ਹਾਂ ਜਾਂ ਨਾ ਦਾ ਨਿਸ਼ਾਨ ਲਗਾਓ। ਪਹਿਲਾ ਹੈ, ਈਦ ਮੁਸਲਮਾਨਾਂ ਦਾ ਤਿਉਹਾਰ ਨਹੀਂ ਹੈ। ਇਹ ਵਾਕ ਗਲਤ ਹੈ, ਇਸ ਲਈ ਇਸ ਦੇ ਅੱਗੇ ਗਲਤ ਦਾ ਨਿਸ਼ਾਨ ਆਏਗਾ। ਨੰਬਰ 2, ਰਮਜ਼ਾਨ ਦਾ ਪੂਰਾ ਮਹੀਨਾ ਵਰਤਾਂ ਦਾ ਹੁੰਦਾ ਹੈ। ਜੀ ਹਾਂ, ਇਹ ਵਾਕ ਸਹੀ ਹੈ ਤੇ ਇੱਥੇ ਸਹੀ ਦਾ ਨਿਸ਼ਾਨ ਆਏਗਾ। ਨੰਬਰ 3, ਮਹੀਨੇ ਦੇ ਅੰਤ ਵਿੱਚ ਚੰਦਰਮਾ ਵਿਖਾਈ ਦਿੰਦਾ ਹੈ। ਜੀ ਹਾਂ, ਇਹ ਵਾਕ ਵੀ ਬਿਲਕੁਲ ਸਹੀ ਹੈ ਤੇ ਇਸ ਦੇ ਅੱਗੇ ਸਹੀ ਦਾ ਨਿਸ਼ਾਨ ਆਏਗਾ। ਨੰਬਰ 4, ਈਦ ਵਾਲੇ ਦਿਨ ਸ਼ਹਿਰਾਂ ਵਿੱਚ ਖੂਬ ਚਹਿਲ ਪਹਿਲ ਰਹਿੰਦੀ ਹੈ। ਜੀ ਹਾਂ, ਈਦ ਵਾਲੇ ਦਿਨ ਸ਼ਹਿਰਾਂ ਵਿੱਚ ਬਹੁਤ ਚਹਿਲ ਪਹਿਲ ਹੁੰਦੀ ਹੈ, ਇਸ ਲਈ ਇੱਥੇ ਸਹੀ ਦਾ ਨਿਸ਼ਾਨ ਆਏਗਾ। ਨੰਬਰ 5, ਇਹ ਮੇਲੇ ਤੇ ਤਿਉਹਾਰ ਸਾਨੂੰ ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦੇ ਹਨ। ਜੀ ਹਾਂ, ਇਹ ਵਾਕ ਵੀ ਸਹੀ ਹੈ, ਇੱਥੇ ਵੀ ਤੁਸੀਂ ਸਹੀ ਦਾ ਨਿਸ਼ਾਨ ਲਗਾਓਗੇ।
ਅਗਲਾ ਅਭਿਆਸ ਹੈ ਬਹੁ ਵਿਕਲਪੀ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰਾਂ ਸਾਹਮਣੇ ਸਹੀ ਦਾ ਨਿਸ਼ਾਨ ਲਾਓ। ਪਹਿਲਾ ਹੈ, ਈਦ ਕਿੰਨਾ ਲੋਕਾਂ ਦਾ ਤਿਉਹਾਰ ਹੈ? ਈਸਾਈਆਂ ਦਾ ਜਾਂ ਮੁਸਲਮਾਨਾਂ ਦਾ? ਇੱਥੇ ਤੁਸੀਂ ਮੁਸਲਮਾਨਾਂ ਦਾ ਦੇ ਅੱਗੇ ਸਹੀ ਦਾ ਨਿਸ਼ਾਨ ਲਗਾਓਗੇ। ਨੰਬਰ 2 ਹੈ, ਰਮਜ਼ਾਨ ਦਾ ਪੂਰਾ ਮਹੀਨਾ ਕਾਹਦਾ ਹੁੰਦਾ ਹੈ? ਵਰਤਾਂ ਦਾ ਜਾਂ ਖਾਣ ਪੀਣ ਦਾ? ਇੱਥੇ ਤੁਸੀਂ ਵਰਤਾਂ ਦਾ ਦੇ ਅੱਗੇ ਸਹੀ ਦਾ ਨਿਸ਼ਾਨ ਲਗਾਓਗੇ। ਨੰਬਰ 3 ਹੈ, ਮਹੀਨੇ ਦੇ ਅੰਤ ਵਿੱਚ ਕੀ ਵਿਖਾਈ ਦਿੰਦਾ ਹੈ? ਚੰਦਰਮਾ ਜਾਂ ਸੂਰਜ? ਤੁਸੀਂ ਚੰਦਰਮਾ ਦੇ ਅੱਗੇ ਸਹੀ ਦਾ ਨਿਸ਼ਾਨ ਲਗਾਓਗੇ। ਅਗਲਾ ਪ੍ਰਸ਼ਨ ਹੈ, ਈਦ ਦੇ ਤਿਉਹਾਰ ਨੂੰ ਹੋਰ ਕੀ ਆਖਦੇ ਹਨ? ਬਕਰੀਦ ਜਾਂ ਈਦ ਉਲ ਫਿਤਰ? ਤੁਸੀਂ ਇੱਥੇ ਈਦ ਉਲ ਫਿਤਰ ਦੇ ਅੱਗੇ ਸਹੀ ਦਾ ਨਿਸ਼ਾਨ ਲਾਓਗੇ। ਨੰਬਰ 5 ਹੈ, ਈਦ ਵਾਲੇ ਦਿਨ ਮੁਸਲਮਾਨ ਸ਼ਗਨ ਵਜੋਂ ਕੀ ਬਣਾਉਂਦੇ ਹਨ? ਸੇਵੀਆਂ ਜਾਂ ਜਲੇਬੀਆਂ? ਇੱਥੇ ਸੇਵੀਆਂ ਦੇ ਅੱਗੇ ਸਹੀ ਦਾ ਨਿਸ਼ਾਨ ਆਏਗਾ। ਠੀਕ ਹੈ। ਸੋ ਪਿਆਰੇ ਬੱਚਿਓ, ਤੁਸੀਂ ਆਪਣਾ ਇਹ ਅਭਿਆਸ ਧਿਆਨ ਨਾਲ ਚੰਗੀ ਤਰ੍ਹਾਂ ਹੱਲ ਕਰਨਾ ਤੇ ਅਗਲੀ ਕਲਾਸ ਤੱਕ ਲਈ ਧੰਨਵਾਦ।